Okay see you bye, bye bye, Sat Sri ਅਕਾਲ।
Bye.
खुदा ने चाहा तो फिर मिलेंगे।
Okay.
Bye, love you brother, bye.
Bye.
ਇਹ ਆ vasco De Gama ਦੀ ਜਿਹੜੀ ਇੱਕ ਸਟੂਬਾ ਬਣਾਇਆ ਹੋਇਆ ਹੈ, ਜਿਹੜਾ ਕਿ ਚੌਦਾਂ ਸੌ ਅਠਾਨਵੇਂ ਨੂੰ ਇਸ ਜਗ੍ਹਾ ਤੇ ਸਭ ਤੋਂ ਪਹਿਲਾਂ ਉਹਦੀ ਐਂਟਰੀ ਹੁੰਦੀ ਆ ਤੇ ਇਸ ਤੋਂ ਅੱਗੇ ਫਿਰ ਉਹ ਗਾਂਹ ਵੱਧਦਾ ਗੋਆ ਵੱਲ। ਜਦੋਂ ਇੱਥੇ ਉਹਦੀ ਕੋਈ ਗੱਲਬਾਤ ਨਹੀਂ ਬਣਦੀ, ਉਹ ਆਪਦੇ ਸਾਥੀਆਂ ਨਾਲ ਇਸ ਜਗ੍ਹਾ ਤੇ ਰੁਕਦਾ। ਬੋਲੋ, ਉਰੇ ਉਰੇ, ਉਹ ਡਰਨਾ, ਉਰੇ ਗੱਲ ਸੁਣ, ਕਿੱਥੋਂ ਆਈ ਹੈ? ਉਰੇ ਓਏ ਮਿੱਠੂ, ਆ ਜਾ ਆ ਜਾ ਆ ਜਾ, ਆ ਤੈਨੂੰ ਪੰਜਾਬ ਲੈ ਕੇ ਚੱਲੀਏ, ਘੁਮਾਵਾਂਗੇ ਸਵੇਰੇ ਸਵੇਰੇ। ਕਿੱਧਰੋਂ ਫੌਜਾਂ ਹੂੰ ਕੇਲਿਆਂ ਦੇ ਦਰਖਤ, ਖਜੂਰਾਂ ਦੇ ਦਰਖਤ, ਸਵੇਰ ਸੂਰਜ ਚੜ੍ਹਦਾ ਪਿਆ। ਇੱਧਰ ਕੱਪੜੇ ਪਾਏ ਸੀ, ਗਿੱਲੇ ਨੇ ਥੋੜ੍ਹੇ ਜਿਹੇ, ਸੁੱਕਣੇ ਪਾਏ ਸੀ, ਕੋਈ ਸੁੱਕ ਗਏ, ਕੋਈ ਸੁੱਕਣ ਵਾਲੇ। ਰਾਤ ਹੀ ਧੋ ਲਏ ਸੀ ਆਪਾਂ। ਹੁਣ ਕਰਦੇ ਪਏ ਹਾਂ ਤਿਆਰੀ ਹੌਲੀ ਹੌਲੀ ਅਗਲੇ ਸਫ਼ਰਾਂ ਦੀ। ਹੁਣ ਸਵੇਰ ਦਾ ਟਾਈਮ ਹੈ ਤੇ ਬ੍ਰੇਕਫਾਸਟ ਵੀਰ ਨੇ ਤਿਆਰ ਕੀਤਾ ਤੇ ਆਪਾਂ ਖਾਵਾਂਗੇ ਲੋਕਲ ਜਿਹੜਾ ਇਹਨਾਂ ਦਾ ਬ੍ਰੇਕਫਾਸਟ ਹੈ, ਫੇਵਰੇਟ ਹੈ, ਤੇ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ ਬ੍ਰੇਕਫਾਸਟ ਇਹਨਾਂ ਦਾ ਕਿਵੇਂ ਹੁੰਦਾ ਹੈ। ਕੀ ਹਾਲ?
Yes. A Kerala famous breakfast.
ਹੂੰ puttu,
Uh, puttu and ah puttu. Yeah, puttu is made up of uh, rice powder.
Rice water,
Rice powder with coconut and ah yeah and uh, payar, cheru payar is a, a green pea, green pea, green pea.
coconut means green pea, dal, green pea dal, okay.
Ah, green pea dal, green pea dal, and also yeah, madal, madal, अनार, अनार बोलते हैं, अनार बोलते हैं।
Mother हम अनार बोलते हैं, अनार अनार, ओके ठीक है।
ओके। हाँ, coconut rice powder mixer.
तो ये कोकोनट और rice mixer, Okay okay okay.
Yeah.
ਇਹ ਨਾ ਨਾਰੀਅਲ ਤੇ ਜਿਹੜਾ ਹੈਗਾ ਇਹ ਚੌਲ, ਇਹਨਾਂ ਦਾ ਰਲਾ ਕੇ ਬਣਾਇਆ ਤੇ ਇਹ ਨਾਲ ਇਹਨਾਂ ਦੀ ਦਾਲ ਹੈਗੀ ਹੈ, ਇਹਦੇ ਨਾਲ ਆਪਾਂ ਬ੍ਰੇਕਫਾਸਟ ਕਰਾਂਗੇ। Okay,
Okay. Come.
what is this?
Aval mix with jaggery.
ਆਓ Jaggery, ਸ਼ੱਕਰ, ਸ਼ੱਕਰ, Okay, Mix with
Jaggery. Shakkar, shakkar. Okay. Jaggery and uh, coconut.
Coconut, ਮਤਲਬ ਨਾਰੀਅਲ ਔਰ ਸ਼ੱਕਰ Mixture, ਔਰ ਨਾਰੀਅਲ ਸ਼ੱਕਰ ਦਾ Mixture.
Yeah. Nariyal, shakkar. Yeah, mixer. Mixer. Yeah.
Okay okay okay.
It's Kerala favorite है।
Kerala favourite, ਠੀਕ।
इसे इन केरला में अवियल बोलते हैं।
ਅਵੀਲ ਅਵੀਲ ਅਵੀਲ, Okay okay okay.
अवियल बोलते हैं। हाँ, अवियल।
Coconut ਚੌਲ ਦਾ ਮਿਕਸਰ, ਟੇਸਟ ਇਹਦਾ ਬਹੁਤ ਵਧੀਆ, ਖਾਧਿਆਂ ਪਤਾ ਲੱਗਦਾ ਹੈਗਾ। To the roll, how to the roll?
hmm. Yeah, roll.
ਹੂੰ
Um, ये banana roll.
बनाया ये first fill in all powder, fill in inside, then ऊपर नारियल डाल दिया।
Okay okay, ਹਾਂ,
नहीं, then डालने के बाद ये ऑफ करो, then steam को स्टीम के ऊपर डाल दिया।
ਹੂੰ, Okay, steam steam ਬਾਫ ਬੋਲਦੇ, ਬਾਫ, ਹਾਂ।
steam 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 वाह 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 वाह, हाँ, ऊपर डाल दिया, then बनाया।
okay ਓਕੇ। ਆ ਵੇਖ ਲਓ ਵੀ ਜਿਹੜਾ ਆ ਗੋਲ ਰੋਲ ਕੀਤੇ ਹੋਏ ਨਾ, ਤੇ ਇਹਨਾਂ ਨੂੰ ਰਲਾ ਕੇ ਤੇ ਇਹਨੂੰ ਸਟੀਮ ਦੇ ਇਹਦੇ ਵਿੱਚ ਪਾ ਕੇ ਉੱਤੋਂ ਇਹਨੂੰ ਸਟੀਮ ਦੇ ਦਿੱਤੀ, ਭਾਫ ਦੇ ਕੇ ਨਾ ਇਹ ਤਿਆਰ ਕਰਦੇ ਆ, ਇਦਾਂ ਬਣਦਾ ਇਹ ਸਾਰਾ ਟੋਟਲੀ ਜਿਹੜਾ ਨਾ ਜਿਵੇਂ ਕੁਦਰਤੀ ਬਣਾਇਆ ਹੋਇਆ, ਕੋਈ ਐਰਾ ਵਗੈਰਾ ਨਹੀਂਗਾ, ਨੈਚੁਰਲ ਨੈਚੁਰਲ।
या रोल या नेचुरल
ਇਹਦੇ ਸਵੇਰ ਦੀ ਆਪਣੀ ਤਿਆਰੀ ਹੋ ਚੁੱਕੀ ਹੈ, ਸਾਈਕਲ ਆਪਣਾ ਰੈਡੀ ਹੈ। ਇਹ ਸੀਜੂ ਦਾ ਘਰ ਹੈ, ਜੰਗਲ 'ਚ ਮੰਗਲ ਲੱਗੇ ਆ। ਬਹੁਤ ਹੀ ਚੰਗਾ ਪਰਿਵਾਰ, ਬਹੁਤ ਚੰਗਾ ਪਰਿਵਾਰ ਹੈ। ਇਹਨਾਂ ਬਾਰੇ ਜਿੰਨਾ ਵੀ ਕਹਿ ਸਕੀਏ ਨਾ ਉਨਾ ਵੀ ਥੋੜ੍ਹਾ। ਇੰਨੇ ਭੋਲੇ ਭਾਲੇ ਇਨੋਸੈਂਟ ਲੋਕ ਨੇ, ਇੰਨੀ ਇੱਜ਼ਤ ਮਾਣ ਕਰਦੇ ਆ, ਆਏ ਗਏ ਦੀ ਆਓ ਭਗਤੀ ਕਰਦੇ ਆ। ਹੁਣ ਆਪਾਂ ਨਾਸ਼ਤਾ ਕਰ ਲਿਆ ਤੇ ਸੀਜੂ ਵੀ ਤਿਆਰ ਹੈ। ਇਹ ਹੈਗੇ ਨੇ ਡਾਕਟਰ, ਆਯੁਰਵੈਦਿਕ ਡਾਕਟਰ ਨੇ ਔਰ ਯੋਗਾ ਵੀ ਕਰਦੇ ਨੇ ਤੇ ਨਾਲ ਮੈਡੀਟੇਸ਼ਨ ਮੈਡੀਟੇਸ਼ਨ ਵੀ ਕਰਦੇ ਨੇ।
या
ਬਹੁਤ ਵਧੀਆ ਇਨਸਾਨ ਨੇ। ਹੁਣ ਇਹ ਵੀ ਆਪਣੀ ਜੌਬ ਤੇ ਚੱਲੇ ਆ। ਆਪਾਂ ਤਿਆਰ ਆ ਤੇ ਆਪਣੇ ਸਫ਼ਰ ਨੂੰ ਆਪਾਂ ਅੱਗੇ ਵਧਾਵਾਂਗੇ। ਆਂਟੀ ਰੀਆਂ ਨੂੰ ਮਿਲਦੇ ਆ ਤੇ ਉਸ ਤੋਂ ਬਾਅਦ ਚ ਆਪਾਂ ਤੁਰਦੇ ਆ। ਓਕੇ ਆਂਟੀ, ਨਮਸਤੇ, ਸਤਿ ਸ਼੍ਰੀ ਅਕਾਲ। ਚਲਤੇ ਹੈਂ। Okay uncle.
Yes, all family members.
Okay, ਬਹੁਤ ਵਧੀਆ ਲੱਗਾ, ਬਹੁਤ ਚੰਗਾ ਪਰਿਵਾਰ ਹੈ, ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ ਔਰ ਪੂਰਾ ਇੱਜ਼ਤ ਮਾਣ ਕੀਤਾ ਇਹਨਾਂ ਨੇ।
या हाँ Okay. ਓਕੇ
ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਦੇ ਹਾਂ, ਰੱਬ ਨੇ ਚਾਹਿਆ ਤੇ ਫਿਰ ਕਿਤੇ ਮੇਲ ਹੋਣਗੇ।
ਓਕੇ.
ਚਲੋ ਠੀਕ ਹੈ, ਸਤਿ ਸ੍ਰੀ ਅਕਾਲ, bye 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 aunty, bye. ਹੁਣ ਆਪਾਂ ਆਪਣੇ ਸਫ਼ਰ ਨੂੰ ਨਾ ਅੱਗੇ ਖਿੱਚਾਂਗੇ ਤੇ ਮਿਲਦਿਆਂ ਗਿਲਦਿਆਂ ਨਾ ਟਾਈਮ ਹੋ ਜਾਂਦਾ, ਲੇਟ ਹੋ ਜਾਈਦਾ। ਜਿਹੜੀ ਚੀਜ਼ ਨੂੰ ਆਪਾਂ ਆਏ ਸੀ, ਜਿਹੜਾ ਦੇਖਣ ਆਏ ਸੀ ਇੱਥੋਂ ਦਾ ਲੋਕਲ, ਉਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਚੰਗਾ ਪਿਆਰ ਮਿਲ ਰਿਹਾ। ਤੇ ਗੱਲ ਸਫ਼ਰ ਦੀ ਕਰੀਏ ਤੇ ਸਫ਼ਰ ਖਿੱਚਣ ਨੂੰ ਆਪਾਂ ਖਿੱਚ ਸਕਦੇ ਹਾਂ, ਪਰ ਇੱਦਾਂ ਫਿਰ ਆਪਣੀ ਲੋਕਲ ਕਨੈਕਟੀਵਿਟੀ ਟੁੱਟ ਜਾਂਦੀ ਹੈ। ਟਾਈਮ ਦੇਣਾ ਪੈਂਦਾ ਤੇ ਵਿਸ਼ਵਾਸ ਬਣਾਉਣਾ ਪੈਂਦਾ। ਆਪਾਂ ਐਨ ਐਚ ਸਿਕਸਟੀ ਸਿਕਸ ਤੇ ਆਪਾਂ ਚੜ੍ਹ ਗਏ ਹਾਂ ਤੇ ਸੀਜੂ ਦੀ ਮੰਜ਼ਿਲ ਅਲੱਗ ਏ, ਆਪਣੀ ਮੰਜ਼ਿਲ ਹੋਰ ਏ। ਪਰ ਦਿਲ ਨਹੀਂ ਕਰਦਾ ਇਹਨਾਂ ਬਾਈਆਂ ਦਾ ਸਾਥ ਛੱਡਣ ਨੂੰ। ਸਮੇਂ ਦੀਆਂ ਮਜਬੂਰੀਆਂ ਨੇ, ਹਰ ਇੱਕ ਨੇ ਆਪਦੇ ਕਾਰੋਬਾਰ ਕਰਨੇ ਹੁੰਦੇ ਆ ਤੇ ਹੁਣ ਇਹ ਵੀ ਆਪਣੀ ਡਿਊਟੀ ਦੇ ਉੱਤੇ ਚੱਲੇ ਆ। ਇਹ ਇਨਸਾਨੀਅਤ ਏ ਕੇਰਲਾ ਦੇ ਲੋਕਾਂ ਦੇ ਵਿੱਚ ਆਮ ਤੁਹਾਨੂੰ ਮਿਲੇਗੀ। ਸੋ ਹੁਣ ਟਾਈਮ ਆ ਗਿਆ ਸ਼ੀਜੂ ਨੂੰ ਬਾਏ ਬਾਏ ਕਰਨ ਦਾ। ਆਪਾਂ ਵੱਧਦੇ ਆ ਆਪਾਂ kozhikode, kozhikode ਆ ਗਏ, ਕੋ Kalighat kozhikode ਵਾਲੀ ਸਾਈਡ ਤੇ।
Kozhikode Kozhikode Calicut.
ਓਕੇ ਸੀਜੂ ਬਾਈ, ਬਾਏ ਬਾਏ, ਸਤਿ ਸ਼੍ਰੀ ਅਕਾਲ।
Bye.
ਖੁਦਾ ਨੇ ਚਾਹਾ ਤਾਂ ਫਿਰ ਮਿਲेंगे।
Okay
Bye, love you brother, bye.
bye.
ਹੁਣ ਨੂੰ ਸੀਜੂ ਦਾ ਦਿਲ ਵੀ ਨਹੀਂ ਕਰਦਾ ਪਿਆ, ਕਹਿੰਦਾ ਦਸ ਕਿਲੋਮੀਟਰ ਮੈਂ ਅੱਗੇ ਹੋਰ ਚੱਲਦਾ। ਮੈਂ ਕਿਹਾ ਵੀਰੇ ਤੁਸੀਂ ਪਹਿਲਾਂ ਹੀ ਬਹੁਤ ਲੇਟ ਹੋ, ਦਸ ਵਜੇ ਪਹੁੰਚਣਾ ਹੁੰਦਾ ਤੇ ਲਗਭਗ ਗਿਆਰਾਂ ਵੱਜ ਚੁੱਕੇ ਆ।
ਸੋ ਹੁਣ ਆਪਾਂ ਮਾਹੀ ਸ਼ਹਿਰ ਸੀਜੂ ਦੇ ਪਰਿਵਾਰ ਨੂੰ ਬਾਏ ਬਾਏ ਕਰਦੇ ਵਧ ਰਹੇ ਆ ਆਪਣੀ ਮੰਜ਼ਿਲ ਵੱਲ। ਉਹਦੇ ਵਿੱਚ ਨਾ ਜਿਹੜੀ ਜਗ੍ਹਾ ਤੇ ਆਪਾਂ ਘੁੰਮਦੇ ਪਏ ਆ ਸਮੁੰਦਰ ਦੇ ਕਿਨਾਰੇ, ਕੱਪੜੇ ਸੁਕਾਉਣ ਦੀ ਬੜੀ ਦਿੱਕਤ ਹੁੰਦੀ ਹੈ। ਰਾਤ ਦੇ ਕੱਪੜੇ ਪਾਏ ਸੀ, ਹਜੇ ਵੀ ਨਹੀਂ ਸੁੱਕੇ। ਆਹ ਟੀ-ਸ਼ਰਟ ਨਾ ਗਿੱਲੀ ਰਹਿ ਗਈ ਆ। ਹੁਣ ਇਹਨੂੰ ਸਾਈਕਲ ਦੇ ਹੈਂਡਲ ਤੇ ਪਾਇਆ, ਹਵਾ ਨਾਲ ਸੁੱਕਦੀ ਪਈ ਆ, ਕਿਉਂਕਿ ਹਿਊਮਿਡਿਟੀ ਬਹੁਤ ਜ਼ਿਆਦੀ ਆ। ਚਿਪਚਿਪਾਪਨ, ਸਮੁੰਦਰ ਦਾ ਪਾਣੀ ਨਜ਼ਦੀਕ ਹੀ ਆ, ਭਾਫ ਉੱਡਦੀ ਰਹਿੰਦੀ ਆ, ਇਸ ਕਰਕੇ ਕੱਪੜੇ ਸੁਕਾਉਣ 'ਚ ਦਿੱਕਤ ਆਉਂਦੀ ਹੈ ਤੇ ਪਸੀਨਾ ਵੀ ਬਹੁਤ ਆਉਂਦਾ। ਬਹੁਤ ਮੰਦਾ ਹਾਲ ਹੋਇਆ ਪਿਆ। ਨੈਸ਼ਨਲ ਸ਼ਹਿਰ ਜਿੱਥੇ ਜਿੱਥੇ ਬਣਦਾ ਪਿਆ ਨਾ, ਤੇ ਕੰਨਿਆ ਕੁਮਾਰੀ ਤੱਕ ਜਾਣਾ, ਇਸ ਕਰਕੇ ਨਾ ਇਹ ਸਾਰਾ ਰੋਡ ਤਿਆਰ ਹੋ ਰਿਹਾ। ਪਿੱਛੇ ਤਾਂ ਹੈਗਾ ਸੀ ਮਾਲ, ਮੰਗਲੌਰ ਤੋਂ ਅੱਗੇ ਸਾਰਾ ਰੋਡ ਖਰਾਬ ਹੀ ਆ। ਤੇ ਆਪਾਂ ਵੇਖਦੇ ਹਾਂ ਕੋਈ ਹੋਰ ਰੋਡ ਮਿਲਦਾ ਨਹੀਂ, ਪਰ ਮੇਨ ਰੋਡ ਇਹ ਸ਼ਹਿਰ ਆ ਗਿਆ ਪਾਲੀਘਾਟ। ਕੰਨਿਆ ਕੁਮਾਰੀ ਇੱਥੋਂ ਪੰਜ ਸੌ ਅੱਠ ਕਿਲੋਮੀਟਰ ਤੇ kozhikode ਪੰਤਾਲੀ ਕਿਲੋਮੀਟਰ। ਕਮ ਸੇ ਕਮ kozhikode ਤਾਂ ਆਪਾਂ ਪਹੁੰਚਾਂਗੇ ਅੱਜ। ਗ੍ਰੀਨਰੀ ਨਜ਼ਰ ਆ ਰਹੀ, ਪੂਰੀ ਗ੍ਰੀਨਰੀ। ਵਾਇਨਾਡ ਦਾ ਏਰੀਆ ਵੈਸੇ ਆਪਾਂ ਨੂੰ ਘੱਟ ਮਿਲੇਗਾ, ਪਰ ਇਹ ਸਾਰਾ ਵਾਇਨਾਡ ਹੈ। ਟੋਟਲੀ ਗ੍ਰੀਨਰੀ, ਨਾਰੀਅਲ, ਖਜੂਰ ਤੇ ਵਿੱਚ ਦਰਿਆ, ਰਿਵਰ, ਸ਼ਾਂਤ ਪਾਣੀ ਤੇ ਮੱਛੀਆਂ ਫੜਨ ਵਾਲਿਆਂ ਦਾ ਰੁਜ਼ਗਾਰ ਚੱਲਦਾ ਇੱਥੇ। ਸਾਰੇ ਬੰਨੇ ਵੇਖੋ ਕਿੰਨਾ ਕਲੀਅਰ ਹੈ। ਬਹੁਤ ਬੁਰਾ ਹਾਲ ਹੈ ਇਸ ਰੋਡ ਦਾ। ਤਕਰੀਬਨ ਛੇ ਸੱਤ ਕਿਲੋਮੀਟਰ ਹੋ ਗਏ ਆਪਾਂ ਨੂੰ ਚੱਲਦਿਆਂ ਨੂੰ, ਤੇ ਆ ਜਿਵੇਂ ਆ ਇੱਧਰਲੇ ਬੰਨੇ ਕੰਧ ਹੋਈ ਆ, ਇਸੇ ਤਰ੍ਹਾਂ ਟੁੱਟਿਆ ਫੁੱਟਿਆ ਰੋਡ ਤੇ ਬਹੁਤ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਥੋੜਾ ਜਿਹਾ ਹੁਣ ਟ੍ਰੈਫਿਕ ਘਟੀ ਆ, ਰੋਡ ਬਣਦਾ ਪਿਆ, ਅਜੇ ਤਕਰੀਬਨ ਦੋ ਸਾਲ ਲੱਗਣਗੇ ਇਸ ਰੋਡ ਨੂੰ ਕੰਪਲੀਟ ਹੋਣ ਤੇ। ਭੀੜੀ ਜੀ ਸੜਕ ਤੇ ਲੰਮੀ ਲਾਈਨ ਲੱਗ ਪਈ ਹੈ, ਏਡੀ ਲੰਮੀ ਲਾਈਨ ਲੱਗੀ। ਆਪਾਂ ਨੂੰ ਬਾਈ ਜੀ ਮਿਲੇ ਨੇ, ਐਂਬੂਲੈਂਸ ਰੋਕ ਕੇ ਹਾਲ ਚਾਲ ਪੁੱਛਣ ਵਾਸਤੇ ਖੜੇ ਨੇ। ਕੈਸੇ ਹੋ ਬ੍ਰਦਰ, ਕੀ ਹਾਲ ਚਾਲ? How are you?
I am Purushottam.
Where where are you from?
I'm coming from Kannur.
Kano.
Kannur.
Are you now Hindi?
Uh, Thoda Thoda.
ਥੋੜਾ ਸਾ little one.
<laughs> My mother tongue Malayalam.
Okay okay okay.
Mm-hmm.
Nice people. Ke
I ad- I admire your uh, cycle safari. <laughs>
I am riding to cycle Punjab to maybe I think going to Kanyakumari.
Punjab, oh, Kanyakumari. Ah.
Yeah.
Wha- What is the purpose? Uh, aim, aim, message, body fitness.
No purpose, uh, body body fitness.
Oh, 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 oh.
Fitness. <laughs>
Acha. Mm.
Okay okay sir, nice to meet you.
Oh, okay, okay.
Okay. ਤੋਂ ਲਗੇ ਜਾਣੇ ਤੇ ਬਾਈ ਨੇ ਰੋਕ ਕੇ ਤੇ ਧੱਕੇ ਨਾਲ ਕਹਿੰਦਾ ਵੀ ਇਹ ਲੈ ਕੇ ਜਾ, ਤੇ ਸੰਤਰੇ ਆਪਾਂ ਨੂੰ ਦੇ ਰਿਹਾ ਗਿਆ। Thank you brother, thank you, thank you.
Okay, okay. Safe journey.
Thank you. ਇਦਾਂ ਦਾ ਪਿਆਰ। ਪੈਟਰੋਲ ਪੰਪ ਤੇ ਆਪਾਂ ਰੁਕੇ ਸੀ ਤੇ ਪਾਣੀ ਦੀਆਂ ਬੋਤਲਾਂ ਸਵੇਰ ਦੀਆਂ ਭਰੀਆਂ, ਮੈਂ ਗਰਮ ਹੋ ਗਈਆਂ ਹੋਣੀਆਂ, ਠੰਡਾ ਪਾਣੀ ਭਰ ਲੈਨੇ ਆ। ਵਾਸ਼ਰੂਮ ਜਾ ਆਏ ਆ ਤੇ ਬੋਤਲਾਂ 'ਚ ਪਾਣੀ ਭਰ ਕੇ ਫਿਰ ਆਪਾਂ ਅੱਗੇ ਤੁਰਾਂਗੇ। ਨਾਲੇ ਉਹ ਟੀ-ਸ਼ਰਟ ਜਿਹੜੀ ਆ ਸੁੱਕ ਗਈ ਆ ਕਾਫੀ ਟਾਈਮ ਦੀ, ਉਹਨੂੰ ਵਿੱਚ ਕਿੱਟ ਦੇ ਪਾ ਦਿੰਦੇ ਆ, ਐਵੇਂ ਨਾਲ ਵੱਜਦੀ ਜਾਂਦੀ ਆ। ਸਫ਼ਰ 'ਚ ਜਦੋਂ ਪਿਆਸ ਲੱਗੀ ਹੋਵੇ ਨਾ ਤੇ ਠੰਡਾ ਪਾਣੀ ਪੀਣ ਨੂੰ ਮਿਲ ਜਾਵੇ, ਠੰਡਾ ਪਾਣੀ ਪੀਣ ਨੂੰ ਮਿਲ ਜਾਵੇ। ਹਾਂ, ਕਿਵੇਂ ਆ? ਠੀਕ ਆ? ਖੁਸ਼ ਹੋਈ ਜਾਂਦਾ ਵੇਖ ਕੇ ਬਾਈ, ਕਹਿੰਦਾ ਮੇਰੀ ਵੀਡੀਓ ਬਣੀ ਜਾਂਦੀ। ਪੈਟਰੋਲ ਪੰਪ ਤੇ ਨਾ ਜ਼ਿਆਦਾਤਰ ਜਿਹੜਾ ਸਟਾਫ ਹੈ ਲੇਡੀਜ਼ ਹੈ ਟੋਟਲੀ। ਇੱਕ ਹੀ ਆ ਬਾਈ ਬੈਠਾ, ਜਿੰਨੇ ਮੁੜ ਕੇ ਇੱਥੇ ਇਹਨਾਂ ਦੀਆਂ ਸ਼ਿਫਟਾਂ ਲੱਗਦੀਆਂ ਵਾਰ-ਵਾਰ, ਜਿਵੇਂ ਹੁਣ ਇਹਨਾਂ ਦੀ ਵਾਰੀ ਤੇ ਉਸ ਤੋਂ ਬਾਅਦ ਦੂਜਿਆਂ ਦੀ ਆ ਜਾਏਗੀ ਔਰ ਉਹ ਖਾਣਾ ਖਾਣ ਡੀਆਂ। ਟੋਟਲੀ ਤੁਸੀਂ ਵੇਖੋ ਜਿਹੜੀਆਂ ਔਰਤਾਂ ਹੀ ਇੱਥੇ ਕੰਮ ਕਰਦੀਆਂ ਪੈਟਰੋਲ ਪੰਪਾਂ ਦੇ। ਚੱਲਦਿਆਂ ਨੂੰ ਤਕਰੀਬਨ ਢਾਈ ਘੰਟੇ ਹੋ ਗਏ ਨੇ। ਹੁਣ ਬਾਈਆਂ ਨੇ ਰਸਤੇ ਦੇ ਵਿੱਚ ਦਿੱਤੇ ਸੀ ਆਟੋ ਵਾਲੇ ਨੇ ਆਪਾਂ ਨੂੰ ਸੰਤਰੇ, ਇਹ ਸੰਤਰੇ ਖਾਂਦੇ ਆ, ਥੋੜ੍ਹਾ ਜਿਹਾ ਰਿਲੈਕਸ ਹੁੰਦੇ ਆ ਤੇ ਫਿਰ ਸਫ਼ਰ ਨੂੰ ਆਪਾਂ ਅੱਗੇ ਖਿੱਚਾਂਗੇ। ਇੱਧਰ ਬੱਸਾਂ ਨਾ ਨੀਲੇ ਜਿਹੇ ਰੰਗ ਦੀਆਂ ਨੇ ਜਿੰਨੀਆਂ ਵੀ ਬੱਸਾਂ ਹੈਗੀਆਂ ਨੇ, ਤੇ ਕਈਆਂ ਬੱਸਾਂ ਦੇ ਨਾ ਉਹ ਸਾਈਡਾਂ 'ਤੇ ਸ਼ੀਸ਼ੇ ਨਹੀਂ ਹੈਗੇ, ਹਵਾਦਾਰ ਬਣਾਈਆਂ ਕਿਉਂਕਿ ਗਰਮੀ ਜ਼ਿਆਦਾ ਪੈਂਦੀ ਆ। ਇਸ ਸਾਈਡ ਤੇ ਜਿੱਥੇ ਆਪਾਂ ਹੁਣ ਲੰਘਦੇ ਪਏ ਆ kozhikode ਦੇ ਨਜ਼ਦੀਕ, ਇੱਥੇ ਥੋੜ੍ਹੀ ਜਿਹੀ ਗਰਮੀ ਦਾ ਫਰਕ ਹੈ, ਪਿੱਛੋਂ ਨਾਲੋਂ ਗਰਮੀ ਘਟੀ ਆ। ਬਾਕੀ ਵੀਰ ਤੇਰਾ ਬਹੁਤ ਬਹੁਤ ਧੰਨਵਾਦ ਫੱਕਰਾਂ ਦੀ ਸੇਵਾ ਕਰਨ ਵਾਸਤੇ, ਸੰਤਰੇ ਦੇਣ ਵਾਸਤੇ। ਤੇ ਸਫ਼ਰ ਵਧੀਆ ਨਿਕਲ ਜਾਂਦਾ ਜਦੋਂ ਕੁਝ ਨਾ ਕੁਝ ਰਸਤੇ 'ਚ ਖਾਂਦੇ ਜਾਈਏ।
ਆਪਾਂ ਬੈਠ ਕੇ ਸੰਤਰੇ ਖਾਦੇ ਤੇ ਬੱਚੇ ਲੰਘ ਰਹੇ ਸਕੂਲ ਦੇ। Hello sir, hello, how are you?
Hi hi bye.
ਦੇਖੋ ਬੱਚੇ। Hello baby, hello, hello, sweet, so sweet children. What is your name?
Inaya.
What name?
Inaya.
Your name?
Aisha Rimna.
Your name? Good, good, good children, good. Okay, bye.
Okay, bye bye bye.
Bye bye. Bye bye. ਪੈਣ ਲੱਗਿਆ ਨਾ ਕੋਈ ਪਤਾ ਨਹੀਂ ਲੱਗਦਾ। ਆ ਖੜੇ ਖੜੇ ਨੂੰ ਪਤਾ ਨਹੀਂ ਕੀ ਨੂੰ ਹੋ ਗਿਆ, ਨਜ਼ਰ ਲੱਗ ਗਈ ਸਾਲੀ ਨੂੰ, ਪੈਂਚਰ ਹੀ ਹੋ ਗਿਆ, ਹਵਾ ਨਿਕਲ ਗਈ ਆ। ਹੁਣ ਚੈੱਕ ਕਰਨਾ ਪਏਗਾ, ਟਾਈਮ ਬਹੁਤ ਖਰਾਬ ਹੋਏਗਾ ਇੱਥੇ। ਕੋਈ ਨਹੀਂ, ਸਮਾਨ ਉਤਾਰਦੇ ਆ, ਕੱਢਦੇ ਆ, ਲਾਉਣੇ ਆ, ਕੋਈ ਹਿਸਾਬ ਕਿਤਾਬ ਪੈਂਦਾ। ਹੋ ਗਿਆ ਠੀਕ, ਨਹੀਂ ਤੇ ਟਿਊਬ ਬਦਲ ਦਾਂਗੇ। ਚੱਲ ਬਹਿ ਜਾ ਇੱਥੇ, ਹੁਣ ਤੇਰੀ ਹਵਾ ਚੈੱਕ ਕਰਦੇ ਆ ਪੈਂਚਰ ਖੋਲ ਕੇ।
ഇവർ നമ്മുടെ ലോയക്കാരനാ.
ਇੱਥੇ ਕੱਟ ਲੱਗਿਆ, ਲੀਕੇਜ ਮੋਟੀ ਆ, ਟਾਇਰ ਦੇ ਵਿੱਚ ਵੀ ਕੁਝ ਵੱਜਿਆ, ਵੱਜ ਕੇ ਨਿਕਲ ਗਿਆ। ਕੋਈ ਨਹੀਂ, ਪੈਂਚਰ ਹੈਗਾ ਆਪਣੇ ਕੋਲ, ਲਾਉਣੇ ਆ।
ਪੈਂਚਰ ਲਾਏ ਤਾਂ ਨਹੀਂ ਗਏ, ਪਹਿਲੀ ਵਾਰੀ ਲਾਉਣ ਲੱਗੇ ਆ। ਇਹ लग तो गया है, देखते हैं कैसा रहता। हाँ ये लो।
ਲੈ ਵੀ ਹੁਣ ਤੈਨੂੰ ਵੇਖਾਂ ਕੀ ਰੰਗ ਲੱਗੇ ਆ। ਪਹਿਲਾ ਜ਼ਿੰਦਗੀ ਦਾ ਪੈਂਚਰ, ਜ਼ਿੰਦਗੀ ਦਾ ਪਹਿਲਾ ਪੈਂਚਰ ਲੱਗਦਾ ਪੱਕਾ ਹੋ ਗਿਆ। ਹਾਂ, ਹੋ ਗਏ ਕਾਮਯਾਬ। ਆ ਬੱਲੇ ਬੱਲੇ ਹੋ ਗਈ, ਬੱਲੇ ਬੱਲੇ।
ਪੈਂਚਰ ਵਾਲਾ ਕੰਮ ਓਕੇ ਹੋ ਗਿਆ, ਅਜੇ ਤੱਕ ਤਾਂ ਸਹੀ ਆ। ਵੱਡਾ ਹਰ ਨਾ ਟੱਕ ਲੱਗ ਗਿਆ ਆਹ ਵਾਲਾ, ਐਸ ਟੱਕ ਨੇ ਸਾਰੀ ਡੰਡ ਲਾਈ, ਇਹਦੇ ਵਿੱਚ ਦੀ ਗਿਆ ਸਾਰਾ ਕੁਝ। ਹੁਣ ਇਹਨੂੰ ਕਰਦੇ ਆ ਫਿੱਟ।
ਆਹ ਚੀਜ਼ ਨੂੰ ਮਾੜਾ ਜਿਹਾ ਕੱਸਣਾ ਹੁੰਦਾ, ਸੌਖਾ ਹੀ ਆ, ਇੰਨਾ ਜ਼ਿਆਦਾ ਔਖਾ ਨਹੀਂ, ਖੋਲ ਖਲਾਈਆ ਸੌਖਾ ਹੀ ਆ, ਪਰ ਟਾਈਮ ਹੁੰਦਾ ਜਦੋਂ ਸਮਾਨ ਬੰਨਿਆ ਹੋਵੇ ਨਾ, ਉਦੋਂ ਬਹੁਤ ਦਿੱਕਤ ਹੋ ਜਾਂਦੀ। ਲੈ ਵੀ ਹੁਣ ਇਹਦੀ ਕਰ ਦਿੰਦੇ ਇੱਥੇ ਸੈਟਿੰਗ।
ਇੱਥੇ ਬਹਿਣਾ ਨਾ ਥੋੜਾ ਜਿਹਾ ਮਹਿੰਗਾ ਪੈ ਗਿਆ। ਮਹਿੰਗਾ ਤਾਂ ਚੰਗਾ ਭਲਾ ਸਾਈਕਲ ਸੀਗਾ ਤੇ ਪੈਂਚਰ ਹੋ ਗਿਆ, ਤੇ ਪੈਂਚਰ ਹੋਣ ਦਾ ਕਾਰਨ ਹੁਣ ਲੱਭਿਆ। ਮੈਂ ਕਿਹਾ ਚੰਗਾ ਭਲਾ ਖੜਾ ਕੀਤਾ ਤੇ ਹੋਇਆ ਕੀ ਹੈ। ਆਹ ਦੇਖੋ,
ਇਹਦੇ ਸ਼ੈਤਾਨ ਵੜਿਆ, ਆਹ ਸ਼ੈਤਾਨ ਵੜਿਆ, ਇਹਨੇ ਭੈਣ ਡੰਡ ਲਾ ਕੇ ਰੱਖਤੀ। ਆ ਇੱਥੇ ਸੀਗਾ ਵਿੱਚ ਕੱਖਾਂ ਜਿਹਾਂ ਦੇ, ਤੇ ਆਹ ਕਿੱਲ ਲੱਗਾ ਹੋਇਆ ਨਾ, ਇਹਨੇ ਦੀ ਵੱਖੀ ਪਾੜਤੀ ਫੜ ਕੇ, ਤਾਂ ਹੀ ਕੰਮ ਖਰਾਬ ਹੋਇਆ। ਚਲੋ ਕੋਈ ਨਹੀਂ, ਇਦਾਂ ਦੇ ਮਾੜੇ ਮੋਟੇ ਹੁੰਦੇ ਹੀ ਰਹਿੰਦੇ। ਇਹ ਸ਼ਾਨਦਾਰ ਤੇ ਵੇਖਣ ਵਾਲੀ ਆ। ਤੇ ਪੱਥਰ ਵੇਖੋ ਕਿੰਨੇ ਵਧੀਆ ਕਾਲੇ ਕਾਲੇ ਆ ਪਾਣੀ ਦੇ ਵਿੱਚ। ਤੇ ਇਧਰਲੇ ਬੰਨੇ ਇਹਨਾਂ ਨੇ ਵਿਊ ਪੁਆਇੰਟ ਬਣਾਇਆ ਹੋਇਆ ਸ਼ਾਮ ਦਾ ਸਨਸੈਟ ਵੇਖਣ ਵਾਸਤੇ, ਕਿਉਂਕਿ ਸੂਰਜ ਇੱਧਰ ਹੀ ਛੁਪਦਾ।
ਸ਼ਾਨਦਾਰ ਵਿਊ ਹੈ ਸਮੁੰਦਰ ਦੇ ਕਿਨਾਰੇ ਕਿਨਾਰੇ, ਲਹਿਰਾਂ ਛਾਲਾਂ ਮਾਰਦੀਆਂ ਪਈਆਂ ਨੇ, ਵਿਊ ਪੂਰੇ ਵੇਖਣ ਵਾਲੇ ਆ। ਤੇ ਮੌਸਮ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਅੱਗੇ ਨੂੰ ਵਧਦੇ ਜਾਵਾਂਗੇ। ਮੰਜ਼ਿਲ ਅਜੇ ਆਪਣੀ ਬਹੁਤ ਦੂਰ ਏ, ਇਦਾਂ ਹੀ ਆਪਾਂ ਵਧਦੇ ਜਾਣਾ। ਆਨੰਦ ਆ ਰਹੇ ਨੇ ਵੈਸੇ ਸਮੁੰਦਰ ਦੇ ਕਿਨਾਰੇ ਤੇ।
ਇਹ ਆ ਕਪਾੜ ਬੀਚ, ਤੇ ਇਸ ਜਗ੍ਹਾ ਤੇ ਜਿਹੜਾ vasco De Gama ਆਇਆ ਸੀਗਾ, ਉਹ ਇਸ ਥਾਂ ਤੇ ਆਇਆ ਸੀ। ਉਹਦਾ ਸ਼ਾਇਦ ਕੋਈ ਇੱਥੇ ਸਟੈਚੂ ਵੀ ਬਣਾਇਆ ਹੋਇਆ, ਉਹ ਬਾਅਦ ਚ ਵੇਖਾਂਗੇ। ਪਹਿਲਾਂ ਆਪਾਂ ਬੀਚ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਸਾਈਕਲ ਆਪਾਂ ਇੱਥੇ ਲਾ ਦਿੱਤਾ। ਇੱਥੇ ਜਿਹੜੀ ਐਂਟਰੀ ਫੀਸ ਹੈ ਓਨਲੀ ਪੱਚੀ ਰੁਪਈਏ ਆ। ਤੁਸੀਂ ਅੰਦਰ ਜਾ ਕੇ ਘੁੰਮ ਕੇ ਵੇਖ ਸਕਦੇ ਜੀ। ਆਉਂਦਿਆਂ ਹੀ ਆਹ ਇੱਕ ਛੋਟਾ ਜਿਹਾ ਚੌਂਕ ਬਣਾਇਆ ਹੋਇਆ, ਤੇ ਇੱਧਰਲੇ ਬੰਨੇ ਇਹਨਾਂ ਨੇ ਕੈਫੇ ਬਣੀ, ਬੀਚ ਦਾ ਕੈਫੇ ਬਣਾਇਆ ਹੋਇਆ। ਤੇ ਇੱਧਰ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਬਣੀ ਹੋਈ ਆ। ਤੇ ਆਹ ਸਾਹਮਣੇ ਪੱਥਰਾਂ ਦੇ ਨਾਲ ਪਾਣੀ ਟਕਰਾ ਰਿਹਾ। ਬੀਚ ਦਾ ਵਿਊ ਤਾਂ ਵੈਸੇ ਸ਼ਾਨਦਾਰ ਹੈ। ਸ਼ਾਮ ਨੂੰ ਵਿਊ ਵੇਖਣ ਵਾਲੇ ਹੁੰਦੇ ਆ। ਜਿੰਨੇ ਵੀ ਬੀਚਾਂ ਨੇ ਉਹ ਸ਼ਾਮ ਨੂੰ ਹੀ ਵੇਖੀਆਂ ਜਾਂਦੀਆਂ ਨੇ, ਕਿਉਂਕਿ ਦੁਪਹਿਰ ਦੇ ਵੇਲੇ ਨਾ ਗਰਮੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਕੋਈ ਇੱਥੇ ਧੁੱਪੇ ਰੁਕਦਾ ਨਹੀਂ ਗਾ। ਉਹ ਤੋੜ ਤੱਕ ਬਹੁਤ ਸੁੰਦਰ ਬਣਾਈ ਹੋਈ ਬੀਚ, ਸ਼ਾਨਦਾਰ ਹੈ। ਬੱਚੇ ਮੌਜ ਮਸਤੀ ਕਰਦੇ ਪਏ ਆ। ਕਿਸੇ ਛੋਟੇ ਜਿਹੇ ਸਕੂਲ ਦੇ ਆ, ਮਤਲਬ ਜਿਹੜਾ ਬੱਚਿਆਂ ਦਾ ਸਕੂਲ ਹੁੰਦਾ ਨਿੱਕੇ ਹੈਂ ਕਿਵੇਂ ਉਹਨਾਂ ਵਾਸਤੇ ਬਣਿਆ। ਸਾਰੇ ਇੱਕੋ ਯੂਨੀਫਾਰਮ ਦੇ ਵਿੱਚ ਹੈ, ਮੌਜ ਕਰਦੇ ਪਏ ਆ, ਮਸਤੀ। ਸਾਰੇ ਵੇਖੋ ਰੇਤ ਦੇ ਵਿੱਚ ਖੇਡਦੇ ਆ ਨੰਗੇ ਪੈਰੀ।
ਇਹ ਬੀਚ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ, ਲਗਭਗ ਅੱਧੇ ਕਿਲੋਮੀਟਰ ਦੇ ਵਿੱਚ ਲੰਬੀ ਬੀਚ ਹੈ। ਤੇ ਇਸ ਜਗ੍ਹਾ ਤੇ ਜਦੋਂ vasco De Gama ਸੰਨ ਚੌਦਾਂ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਆਇਆ ਸੀਗਾ, ਤੇ ਜਦੋਂ ਪੁਰਤਗਾਲ ਤੋਂ ਚੱਲਿਆ ਸੀ ਤੇ ਲਗਭਗ ਉਹਨੂੰ ਇੱਥੇ ਆਉਣ ਵਾਸਤੇ ਦਸ ਮਹੀਨੇ ਦਾ ਸਮਾਂ ਲੱਗਾ ਸੀ। ਤੇ ਸਭ ਤੋਂ ਪਹਿਲਾਂ ਇਸ ਬੀਚ ਤੇ ਉਹਨੇ ਆਣ ਕੇ ਐਂਟਰੀ ਕੀਤੀ ਸੀ, ਉਹ ਆਪਦੇ ਸਾਥੀਆਂ ਦੇ ਨਾਲ ਆਇਆ ਸੀਗਾ। ਤੇ ਇਸ ਜਗ੍ਹਾ ਦਾ ਕੋਈ ਰਾਜਾ ਸੀਗਾ ਜਿਹੜਾ ਮੁਸਲਿਮ ਧਰਮ ਨਾਲ ਸੰਬੰਧ ਰੱਖਦਾ ਸੀ, ਤੇ ਉਹਨਾਂ ਦੇ ਨਾਲ ਜੋ ਗੱਲਬਾਤ ਕੀਤੀ ਤੇ ਉਹਨਾਂ ਨੇ ਇਸ ਚੀਜ਼ ਦਾ ਇਨਕਾਰ ਕਰ ਦਿੱਤਾ ਵੀ ਅਸੀਂ ਤੁਹਾਡੇ ਨਾਲ ਵਪਾਰ ਨਹੀਂ ਕਰ ਸਕਦੇ। ਫਿਰ ਉਹਨਾਂ ਦੇ ਨਾ ਕਰਨ ਤੋਂ ਬਾਅਦ ਦੇ ਵਿੱਚ vasco De Gama ਅੱਗੇ ਇਸੇ ਸਮੁੰਦਰ ਦੇ ਕਿਨਾਰੇ ਕਿਨਾਰੇ ਗਾਂਹ ਵੱਧਦਾ ਆਇਆ, ਗੋਆ ਪਹੁੰਚਿਆ। ਸੋ ਇਹ ਬੀਚ ਦਾ ਇੱਥੋਂ ਦੀ ਇਹ ਗੱਲਬਾਤ ਹੈ।
ਹੁਣ ਆਪਾਂ ਘੁੰਮ ਕੇ ਬੀਚ ਵੇਖਦੇ ਪਏ ਆ। ਵਿਊ ਬਹੁਤ ਵਧੀਆ, ਸ਼ਾਨਦਾਰ ਵਿਊ ਹੈ ਤੇ ਸਮੁੰਦਰ ਦੀਆਂ ਆਵਾਜ਼ਾਂ ਆਉਂਦੀਆਂ ਪਈਆਂ। ਇਹ ਪੁਆਇੰਟ ਬਣੇ ਹੋਏ ਆ ਬਹੁਤ ਸੋਹਣੇ, ਵੇਖਣ ਵਾਲੀ ਆ ਗੱਲਬਾਤ।
ਦਰਖਤ ਵੇਖੋ ਕਿੰਨੇ ਸ਼ਾਨਦਾਰ ਹੈ ਨਾ। ਇਦਾਂ ਦੇ ਦਰਖਤ ਦਰਖਤ ਆਪਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਵੀ ਵੇਖਣ ਨੂੰ ਮਿਲਦੇ ਆ। ਹਿਮਾਚਲ ਦੇ ਕਸੌਲ, ਜਿਹੜਾ ਕਸੌਲ ਦੇ ਵਿੱਚ ਵੀ ਇਦਾਂ ਦੇ ਦਰਖਤ ਵੇਖਣ ਨੂੰ ਮਿਲਦੇ ਆ।
ਆਪਾਂ ਨਾ ਇੱਥੇ ਕਬਾੜ ਬੀਚ ਤੇ ਘੁੰਮਦੇ ਪਏ ਸੀ ਤੇ ਇਹ ਵੀਰ ਨੇ ਆਪਣਾ YouTube channel ਲਿਆ ਤੇ ਗੱਲਾਂ ਬਾਤਾਂ ਕੀਤੀਆਂ। ਤੇ क्या नाम है आपका?
मोहम्मद।
मोहम्मद।
हाँ।
और आपका?
रफीक। रफीक।
और आपका अंकल?
मेरा नाम रहमान।
रहमान। कहाँ के रहने वाले हो आप?
कन्नूर कन्नूर कन्नूर।
कलोई।
कन्नूर। कन्नूर कन्नूर।
कनौर कनौर।
कन्नूर आई।
आ, आ, ਮੈਂ ਵੀ
ਆ ਬੀਚ ਦੇ ਸਾਹਮਣੇ ਨਾ ਬਣਿਆ ਇੱਕ ਹੋਟਲ, ਇੱਥੇ ਬੈਠ ਕੇ ਆਪਾਂ ਇੱਕ ਆ ਸਮੋਸਾ ਹੀ ਇਹਨੂੰ ਕਹਿ ਦਿੰਦੇ ਨੇ, ਪਰ ਨਾਂ ਪਤਾ ਨਹੀਂ ਕੀ ਇਹਦਾ, ਲੋਕਲ ਹੀ ਆ। ਇੱਕ ਆਪਾਂ ਕੌਫੀ ਇਹ ਪੀਂਦੇ ਹਾਂ ਤੇ ਫਿਰ ਆਪਾਂ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਥੋੜ੍ਹਾ ਜਿਹਾ ਫੋਨ ਵੀ ਚਾਰਜ ਕਰ ਲੈਂਦੇ ਹਾਂ।
क्या अंकल?
मेरा नाम मोहम्मद अली, आपका नाम?
ਮੁਹੰਮਦ। ਮੇਰਾ ਨਾਮ sahb sandhu.
साहब संधू।
ਤੋ ਅੰਕਲ ਆਪਾਂ ਨੂੰ ਮਿਲੇ ਨੇ, ਬਹੁਤ ਹੀ ਚੰਗੇ ਸੁਭਾਅ ਦੇ ਆ ਤੇ ਕਹਿ ਰਹੇ ਨੇ ਵੀ ਤੁਸੀਂ ਇੱਥੇ ਰੁਕ ਜਾਓ, ਤੁਹਾਡਾ ਰਹਿਣ ਦਾ ਪ੍ਰਬੰਧ ਕਰ ਦਿੰਦੇ, ਖਾਣੇ ਪੀਣੇ ਦਾ। ਮੈਂ ਕਿਹਾ ਅੱਗੇ ਆਪਾਂ ਨੂੰ ਕਾਲੀਘਾਟ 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 ਸ਼ਹਿਰ ਜਾਣਾ ਪਵੇਗਾ, ਕਿਉਂਕਿ ਇੱਥੋਂ ਵੀਹ ਕਿਲੋਮੀਟਰ ਦੂਰ ਹੈ ਤੇ ਸਫ਼ਰ ਆਪਾਂ ਨੂੰ ਅੱਗੇ ਕੱਢਣਾ ਪਊਗਾ।
कालीगढ़।
ਤੇ ਇਹ ਤਾਂ ਕਹਿ ਰਹੇ ਤੁਸੀਂ ਰੁਕਣਾ, ਪਰ ਮੇਰਾ ਇਰਾਦਾ ਨਹੀਂ, ਕਿਉਂਕਿ ਸਫ਼ਰ ਅਜੇ ਬਹੁਤ ਆਪਣਾ ਲੰਬਾ ਪਿਆ। ਚੱਲਦੇ ਆ ਫਿਰ ਅਗਲੀਆਂ ਰਾਵਾਂ। ਓਕੇ ਅੰਕਲ ਜੀ, thank you.
धन्यवाद धन्यवाद धन्यवाद।
ਜਿਹਨੂੰ ਆਪਾਂ ਲੱਭਦੇ ਪਏ ਸੀ ਨਾ, ਉਹ ਆ ਗਿਆ ਜੇ vasco De Gama। ਇਹਦਾ ਸਟੈਚੂ ਬਣਿਆ ਹੋਇਆ, ਹੋਰ ਕੁਛ ਨਹੀਂ ਹੈਗਾ। ਚੌਦਾਂ ਸੌ ਅਠਾਨਵੇਂ, ਤੁਹਾਨੂੰ ਕਿਹਾ ਸੀ ਵੀ ਚੌਦਾਂ ਸੌ ਅਠਾਨਵੇਂ ਸਤਾਨਵੇਂ ਦੇ ਵਿੱਚ ਉਹ ਸਾਹਮਣੇ ਇਹ ਸਟੈਚੂ ਬਣਿਆ ਬਸ।
ਇਹ ਆ ਵਾਸਕੋ ਡੀ ਗਾਮਾ ਦੀ ਜਿਹੜੀ ਇੱਕ ਸਟੂਬਾ ਬਣਾਇਆ ਹੋਇਆ, ਜਿਹੜਾ ਕਿ ਚੌਦਾਂ ਸੌ ਅਠਾਨਵੇਂ ਨੂੰ ਇਸ ਜਗ੍ਹਾ ਤੇ ਸਭ ਤੋਂ ਪਹਿਲਾਂ ਉਹਦੀ ਐਂਟਰੀ ਹੁੰਦੀ ਆ ਤੇ ਇਸ ਤੋਂ ਅੱਗੇ ਫਿਰ ਉਹ ਗਾਂਹ ਵੱਧਦਾ ਗੋਆ ਵੱਲ। ਜਦੋਂ ਇੱਥੇ ਉਹਦੀ ਕੋਈ ਗੱਲਬਾਤ ਨਹੀਂ ਬਣਦੀ, ਉਹ ਆਪਦੇ ਸਾਥੀਆਂ ਨਾਲ ਇਸ ਜਗ੍ਹਾ ਤੇ ਰੁਕਦਾ। ਤੇ ਇਹ ਜਿਹੜਾ ਇਹ ਸਟੂਬਾ ਬਣਿਆ ਵਾਸਕੋ ਡਾ ਗਾਮਾ ਚੌਦਾਂ ਸੌ ਅਠਾਨਵੇਂ ਦੇ ਵਿੱਚ, ਤੇ ਉਸ ਤੋਂ ਬਾਅਦ ਚ ਉਹ ਗਾਂਹ ਜਾ ਕੇ ਗੋਆ ਦੇ ਵਿੱਚ ਆਪਦਾ ਇੱਕ ਰਾਜ ਸਮਰਾਜ ਪੂਰਾ ਕਾਇਮ ਕਰਦਾ। ਉਸ ਤੋਂ ਬਾਅਦ ਦੇ ਵਿੱਚ ਪੁਰਤਗਾਲੀਆਂ ਦਾ ਜਿਹੜਾ ਗੋਆ ਤੇ ਕਬਜ਼ਾ ਹੁੰਦਾ। ਇਹ ਵਾਸਕੋ ਡੀ ਗਾਮਾ ਇਹ ਜਗ੍ਹਾ ਹੈ, ਅਸਲ ਦੇ ਵਿੱਚ ਵਾਸਕੋ ਡੀ ਗਾਮਾ ਇੱਥੇ ਰੁਕਿਆ ਸੀਗਾ।
ਜਿਹੜੇ ਰੋਡ ਤੇ ਆਪਾਂ ਚੱਲ ਰਹੇ ਹਾਂ ਨਾ, ਇਹ ਸਾਰਾ ਸਮੁੰਦਰ ਦੇ ਕਿਨਾਰੇ ਤੇ ਹੀ ਆ ਤੇ ਸ਼ਹਿਰ ਤੱਕ ਆਪਾਂ ਨੂੰ ਸਮੁੰਦਰ ਵਿਖਾਉਂਦਾ ਲੈ ਕੇ ਜਾਊਗਾ। ਟ੍ਰੇਨ ਚੱਲਦੀ ਪਈ ਆ ਕਾਲੀਕਟ ਨੂੰ। ਇੱਧਰਲੇ ਬਣੇ ਪੁਲ, ਦੋ ਪੁਲ, ਦੋ ਟ੍ਰੇਨਾਂ ਦੀਆਂ ਲਾਈਨਾਂ, ਟ੍ਰੇਨ ਦੀਆਂ ਲਾਈਨਾਂ ਤੇ ਅੱਗੇ ਪੁਲ। ਸ਼ਾਂਤ, good good view, nice view.
ਸ਼ਹਿਰ ਦੇ ਵਿੱਚ ਆਪਣੀ ਐਂਟਰੀ ਹੋ ਗਈ ਹੈ। ਇੱਧਰ ਵੇਖੋ ਕਿੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ, ਕਿਆ ਖੂਬਸੂਰਤ ਸ਼ਹਿਰ ਹੈ, ਬਹੁਤ ਖੂਬਸੂਰਤ, ਬਹੁਤ ਵੱਡਾ ਸ਼ਹਿਰ ਹੈ। ਇਹ ਵੀ ਡਿਸਟ੍ਰਿਕਟ ਹੀ ਲੱਗਦੀ ਪਈ ਆ। ਹੁਣ ਆਪਾਂ ਨੂੰ ਵੇਖਣਾ ਪਏਗਾ ਰਹਿਣ ਦਾ ਟਿਕਾਣਾ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਬਾਕੀ ਪਲੈਨਿੰਗ ਹੋਏਗੀ। ਤੇ ਟਿਕਾਣਾ ਵੇਖ ਕੇ ਫਿਰ ਥੋੜ੍ਹਾ ਬੰਦਾ ਰਿਲੈਕਸ ਹੋ ਜਾਂਦਾ। ਜਿੰਨਾ ਚਿਰ ਟਿਕਾਣਾ ਨਹੀਂ ਨਾ ਮਿਲਦਾ, ਓਨਾ ਟਾਈਮ ਥੋੜ੍ਹਾ ਜਿਹਾ ਛੱਜੋ ਪੰਜੇ ਦੇ ਬੰਦਾ ਪਿਆ ਰਹਿੰਦਾ। ਜਾਂ ਬੀਆ ਜਾਇਬਾ ਜਾਇਬਾ। ਆਹ ਵੇਖੋ ਸ਼ਹਿਰ ਦੀ ਲੋਕੇਸ਼ਨ, ਟ੍ਰੈਫਿਕ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਸ਼ਹਿਰ ਸੋਹਣੇ ਵੀ ਬਹੁਤ ਨੇ, ਇਹ ਗੱਲ ਮੰਨਣੀ ਪਊਗੀ। ਇੰਨੀ ਸ਼ਾਨਦਾਰ ਬਿਲਡਿੰਗ ਹੈ, ਕਿਆ ਬਾਤ ਹੈ, ਨਾਈਸ ਨਾਈਸ ਸਿਟੀ, ਬਹੁਤ ਹੀ ਖੂਬਸੂਰਤ। ਬੜੀ ਮੁਸ਼ਕਲ ਨਾਲ ਆਪਾਂ ਨੂੰ ਅੱਜ ਕਮਰਾ ਲੱਭਿਆ ਤੇ ਇੱਥੇ ਹੁਣ ਆਪਾਂ ਇਸੇ ਹੋਟਲ ਦੇ ਵਿੱਚ ਸਾਈਕਲ ਇੱਥੇ ਲਾ ਦਿੱਤਾ ਤੇ ਆਪਣਾ ਜਿਹੜਾ ਸਮਾਨ ਹੈ ਉਹ ਦੂਜੇ ਡੋਰਮੇਟਰੀ ਦੇ ਵਿੱਚ ਪਿਆ ਆ, ਉਧਰਲੇ ਬੰਨੇ ਵੀ ਤੁਹਾਨੂੰ ਜਾ ਕੇ ਦਿਖਾ ਦਿੰਦੇ ਹਾਂ। ਬਹੁਤ ਔਖਾ ਹੋਇਆ ਅੱਜ ਤਾਂ। ਇਹ ਆ ਇੱਥੇ ਸਾਰਾ ਹੋਟਲ ਬਣਿਆ ਆ, ਬਹੁਤ ਸ਼ਾਨਦਾਰ। ਇੱਥੇ ਉਹ ਬਾਈ ਜੀ ਇਹਨਾਂ ਨੇ ਲਵਾ ਦਿੱਤਾ ਆਪਣਾ ਇੱਥੇ ਸਾਈਕਲ ਤੇ ਅੱਗੇ ਜਾ ਕੇ ਆਪਾਂ ਆਪਣੇ ਰੂਮ ਦੇ ਵਿੱਚ ਜਾਂਦੇ ਹਾਂ। ਰੇਲਵੇ ਸਟੇਸ਼ਨ ਤੇ ਇਹਦੇ ਸਾਹਮਣੇ ਆ ਏਸੀ ਨੌਨ ਏਸੀ ਡੋਰਮੈਟਰੀ। ਇੱਥੇ ਆਪਾਂ ਅੱਜ ਰੂਮ ਲਿਆ ਹੈ, ਬੜਾ ਖੱਜਲ ਹੋਣਾ ਪਿਆ ਆਪਾਂ ਨੂੰ ਤੇ ਹੁਣ ਇਸ ਜਗ੍ਹਾ ਤੇ ਆਪਾਂ ਰਾਤ ਸਟੇ ਕਰ ਰਹੇ ਹਾਂ। ਡੋਰਮੈਟਰੀ ਦੇ ਵਿੱਚ ਆਪਾਂ ਨੂੰ ਆਹ ਵਾਲਾ ਬੈੱਡ ਮਿਲਿਆ ਤੇ ਅੱਜ ਬੈੱਡ ਲੈਣ ਵਾਸਤੇ ਕਾਫੀ ਜ਼ਿਆਦਾ ਖੱਜਲ ਖੁਆਰੀ ਹੋਈ ਰਾਹ ਦੇ ਵਿੱਚ। ਵੈਸੇ ਆਪਾਂ ਟਾਈਮ ਨਾਲ ਪਹੁੰਚ ਗਏ ਸੀ ਸ਼ਹਿਰ ਦੇ ਵਿੱਚ, ਪਰ ਇੱਥੇ ਰਹਿਣ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੋਈ ਹੈ। ਪਹਿਲੀ ਵਾਰ ਇੰਨੀ ਪ੍ਰੋਬਲਮ ਆਈ ਹੈ, ਕਿਉਂਕਿ ਟਰਾਈ ਕੀਤੀ ਦੋ ਚਾਰ ਜਗ੍ਹਾ ਤੇ, ਨਹੀਂ ਗੱਲ ਬਣੀ, ਨਹੀਂ ਕਿਤੇ ਰੂਮ ਮਿਲਿਆ। ਹੁਣ ਇੱਥੇ ਆਏ ਆ। ਰੇਟ ਇਹਨਾਂ ਦਾ ਵੈਸੇ ਤਾਂ ਜਾਇਜ਼ ਹੀ ਦਾ, ਕੋਈ ਜ਼ਿਆਦਾ ਚਾਰਜ ਨਹੀਂ ਹੈਗੇ। ਰੇਲਵੇ ਸਟੇਸ਼ਨ ਦੇ ਕੋਲ ਹੈ, kozhikode ਜਿਹੜਾ ਹੈਗਾ ਆਪਣਾ ਕਲਕੱਤਾ ਦੇ ਵਿੱਚ। ਤੇ ਹੁਣ ਆਪਾਂ ਲੱਗੇ ਹਾਂ ਸੌਣ ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਬੰਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਮਿਲਦੇ ਹਾਂ ਫਿਰ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰੇ ਮਿੱਤਰ ਪਿਆਰਿਆਂ ਨੂੰ, ਗੁੱਡ ਨਾਈਟ।